ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਇੱਕ ਤੁਹਾਨੂੰ ਵੈੜ ਦਿਖਾਉਣ ਲੱਗਿਆ, ਬਹੁਤ ਚੰਗੀ ਵੈੜ ਹੈਗੀ ਤੇ ਵੈੜ ਨਾ ਹੁਣੇ ਸੂਈ ਹੈ। ਇਹਨੇ ਨਾ 50061 ਦੀ ਵੱਛੀ ਨੂੰ ਜਨਮ ਦਿੱਤਾ ਹੈਗਾ। ਆਹ ਵੈੜ ਹੈਗੀ, ਕੱਦ ਕਾਠ ਬਹੁਤ ਆ ਵੈੜ ਦਾ ਤੇ ਦੁੱਧ ਇਹਨੇ ਪਹਿਲੇ ਸੂਏ 24 ਕਿਲੋ ਦਿੱਤਾ ਹੈਗਾ। ਆਹ ਮਗਰੋਂ ਹਵਾਨਾ ਮੈਂ ਤੁਹਾਨੂੰ ਧਿਆਨ ਨਾਲ ਦਿਖਾਉਣ ਲੱਗਿਆ ਵੱਛੀ ਦਾ। ਆਹ ਦੇਖ ਲਓ, ਇੱਥੋਂ ਜੱਜ ਕਰ ਲਿਓ ਤੁਸੀਂ ਵੈੜ ਨੂੰ। ਕੱਦ ਕਾਠ ਪੂਰਾ ਵੈੜ ਦਾ ਤੇ ਪ੍ਰਿੰਟ ਦੀ ਸੋਹਣੀ ਹੈਗੀ। ਨੰਬਰ ਮੈਂ ਤੁਹਾਨੂੰ ਸਕਰੀਨ ਤੇ ਦੇ ਦੂੰਗਾ, ਕੰਟੈਕਟ ਕਰ ਲਿਓ। ਕਮਾਲੂ ਪਿੰਡ ਆ, ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਹੈ। ਹਲੇ ਹੁਣੀ ਸੂਈ ਹੈ, 5-4 ਮਿੰਟ ਹੀ ਹੋਏ ਸੂਈ ਨੂੰ। ਆਹ ਵੱਛੀ ਹੈ ਮਗਰ ਇਹਦੇ, ਆਹ ਦੇਖ ਲਓ, ਦੂਜਾ ਸੂਆ ਸੂਈ ਹੈ ਵੱਛੀ ਇਹ ਆਪ ਵੀ। ਤੇ ਆਹ ਹਵਾਨਾ, ਥਣਾਂ ਹਵਾਨਾ ਮੈਂ ਤੁਹਾਨੂੰ ਇੱਥੋਂ ਚੈੱਕ ਕਰ ਲਿਓ ਥਣ ਇਹਦੇ। ਵਿੱਥ ਵੁੱਥ ਚੰਗੀ ਹੈ ਥਣਾਂ 'ਚ, ਇੱਕੋ ਜਿਹਾ ਥਣ ਆ, ਇੱਕੋ ਜਿਹਾ ਸਾਈਜ਼ ਹੈ। ਲਓ, ਉਮੀਦ ਹੈ ਐਤਕੀਂ ਚੰਗਾ ਦੁੱਧ ਦੇਊਗੀ ਕਿਉਂਕਿ 24 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਹੈ। ਕਰ ਲਿਓ ਕੰਟੈਕਟ, ਨੰਬਰ ਸਕਰੀਨ ਤੇ ਚੱਲਦਾ ਹੈ।